ਦਰਾਵਾਦ ਤੋਂ ਜੀ ਨੂੰ ਹੋਈ ਸੀ ਕੈਟੋਰੀ ਉਹ ਕੋਈ ਕਿਸੇ ਨੂੰ ਐਸ ਹੌਕੀ ਘੜੀ ਦੁੱਖ ਦੀ ਘੜੀ ਕੋਈ ਆਪਣੀ ਗੱਲ ਦੱਸਦਾ ਹੈ ਤਾਂ ਉਹ ਜੀ ਨਹੀਂ ਕਹਿ ਹੁੰਦਾ ਵੀ ਮੈਂ ਛੇਤੀ ਜਾਣਾ ਸਹੀ ਹੈ ਬਿਲਕੁਲ ਫਿਰ ਮੈਂ ਮਾਫੀ ਮੰਗਦਾ ਸਾਰਿਆਂ ਤੋਂ ਸਾਡੇ ਗਿਆਨੀ ਸਾਹਿਬ ਸਾਡੇ ਜ਼ਿਲ੍ਹਾ ਦਾ ਪ੍ਰਧਾਨ ਸਾਡੇ ਯਾਕਜ ਸਾਹਿਬ ਜਿਹੜੇ ਇਕੱਠੇ ਹੀ ਸਿਆਸਤ ਸ਼ੁਰੂ ਕੀਤੀ ਸੀ ਇਹ ਸਾਡੇ ਖਾਸ ਤੌਰ ਤੇ ਸਟੇਟ ਦੇ ਆਇ ਇੱਕ ਨੰਬਰ ਸਾਡੇ ਮੈਂਬਰ ਸਾਹਿਬ ਤੇ ਖਾਸ ਤੌਰ ਤੇ ਮੇਰੀ ਭੈਣ ਜੀ ਨਾਲ ਨੂੰ ਇੱਥੋਂ ਭਾਜੀਪੀ ਦੀ ਚੋਣ ਲੜਨ ਦਾ ਮੌਕਾ ਮਿਲਿਆ ਬੜੀ ਚੰਗੀ ਗੱਲ ਸਾਡੇ ਆਰਡੀ ਜੀ ਇਹ ਵੀ ਟਾਣੇ ਸਾਥੀਆਂ ਜਣੇ ਤੇ ਤੁਸੀਂ ਸਾਰੇ ਪਹਿਲੀ ਗੱਲ ਤਾਂ ਜਿਵੇਂ ਸੇ ਤਾਂ ਇਸ ਚੰਗਾ ਨਹੀਂ ਲੱਗਦਾ ਕਿ ਇਸ ਘੜੀ ਇਸ ਮੌਕੇ ਤੁਹਾਡੇ ਚਾਹ। ਹਰੇ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਮੈਂ ਅਸੀਂ ਬੀਜੇਪੀ ਐਸਡੀ ਉਹ ਤਾਂ ਅਲੱਗ ਤੁਹਾਨੂੰ ਫਾਰਮ ਵੀ ਆਉਣਗੇ ਪਰਦਾਨ ਜੀ ਜੋ ਜੋ ਕੁਝ ਚਾਹੀਦਾ ਹੋ ਘਰਾਂ ਚ ਉਹ ਕੋਈ ਸਮਾਨ ਦੀ ਕਮੀ ਨਹੀਂਗੀ ਜਿਹੜਾ ਟੈਂਪਰੇਰੀ ਕਿਸੇ ਨੂੰ ਪਰਪਾਲਾ ਚਾਹੀਦੀਆਂ ਕਿਸੇ ਨੂੰ ਘਰ ਦੇ ਭਾਂਡੇ ਚਾਹੀਦੇ ਆ ਬਰਤਨ ਚਾਹੀਦੇ ਆ ਹੋਰ ਘਰ ਦੀਆਂ ਚੀਜ਼ਾਂ ਚਾਹੀਦੀਆਂ ਉਹ ਚ ਕੋਈ ਕਮੀ ਨਹੀਂ ਕੁਝ ਦਿਨ ਤੁਹਾਡੇ ਕੋਲ ਪਰਦਾਨ ਜੀ ਕਹਿੰਦੀ ਤੁਹਾਡੇ 15 ਜੀ ਨੂੰ ਸਾਰਿਆਂ ਨੂੰ ਫਾਰਮ ਪਹੁੰਚ ਜਾਣਗੇ ਉਹ ਕਰਕੇ ਤੁਸੀਂ ਦੇ ਦਿਓ ਉਹ ਇੱਕ ਅਲੱਗ ਗੱਲ ਦਾ ਪਾਰਟੀਆਂ ਨੇ ਆਪਣੇ ਆਪਣੇ ਕੰਮ ਕਰਨਾ ਸਾਰੀਆਂ ਲੱਗੀਆਂ ਮੈਂ ਆਪਾਂ ਕਿਸੇ ਨੂੰ ਨੁਕਤਾ ਚੀਨੀ ਨਹੀਂ ਕਰਦું ਇਸ ਮੌਕੇ ਜਿਹੜਾ ਵੀ ਕੋਈ ਕਰ ਰਿਹਾ ਉਹ ਚੰਗੀ ਗੱਲ ਹੈ ਸਾਨੂੰ ਤਕਰੀਬਨ 40 ਤੋਂ 50 ਜਿਹੜੇ ਮਨਿਸਟਰਲ ਨੇ ਸੈਂਟਰ ਦੇ ਚਾਹੇ ਕੋਈ ਤਰਨਾਟਕਾ ਤੋਂ ਚਾਹੇ ਕੋਈ ਯੂਪੀ ਤੋਂ ਚਾਹੇ ਕੋਈ ਮਧਿਆ ਪ੍ਰਦੇਸ਼ ਤੋਂ ਉਹ ਸਾਰੇ ਮੰਤਰੀ ਮੋਦੀ ਜੀ ਨੇ ਪੰਜਾਬ ਚ ਭੇਜੇ ਹੋਏ ਹੈ ਕੋਈ ਡਿਫੈਂਸ ਮਿਨਿਸਟਰ ਆ ਉਹ ਸ਼੍ਰੀ ਅਮਰਸਰ ਸਾਹਿਬ ਚ ਫਿਰ ਰਿਹਾ ਕੋਈ ਪਾਰਲੀਮੈਂਟ ਅਫੇਅਰ ਦਾ ਮਿਨਿਸਟਰ ਆ ਉਹ ਰੋਪੜ ਚ ਫਿਰ ਰਿਹਾ ਇਸੇ ਕੀ ਟੀਕੇ ਨਾਲ ਸਾਰੇ ਮੰਤਰੀ ਜਿਹੜੇ ਸੈਂਟਰ ਦੇ ਉਹ ਹਰ ਵਿਧਾਨ ਸਭਾ ਹਲਕੇ ਜਾ ਰਹੇ ਆ ਮੇਰੀ ਡਿਊਟੀ ਮੈਂ ਤਾਂ ਚਲੋ ਪੰਜਾਬ ਦਾ ਪਰ ਮੇਰੀ ਡਿਊਟੀ ਜਿਹੜੀ ਪ੍ਰਧਾਨ ਮੰਤਰੀ ਜੀ ਨੇ ਲਾਈ ਉਹ ਜਰਨਾਲਾਬਾਦ ਫਾਜ਼ਲ ਕਾ ਬੱਲੂਆਣੇ ਅਬੋਰ ਇੱਥੇ ਮੇਰੀ ਡਿਊਟੀ ਲੱਗੀ ਆ ਵੀ ਤੁਸੀਂ ਇੱਥੇ ਜਾ ਕੇ ਦੇਖਣਾ ਵੀ ਕੀ ਕੀ ਸਕੀਮਾਂ ਸੈਂਟਰ ਦੀਆਂ ਚੋਂ ਮਦਦ ਹੋ ਸਕਦੀ ਹੈ ਕੀ ਸੈਂਟਰ ਤੋਂ ਮਦਦ ਹੋ ਸਕਦਾ ਹੁਣ ਉਹਦੇ ਵਿੱਚ ਸਭ ਤੋਂ ਮੈਂ ਵੱਡੀ ਗੱਲ ਤੋਂ ਸ਼ੁਰੂ ਕਰਦਾ ਵੀ ਜਿਹੜੀ ਸਮੱਸਿਆ ਸੇਮ ਦੀ ਆ ਜਿਹੜੀ ਵੱਡੀ ਸਮੱਸਿਆ ਏ ਜਿਹੜੀ ਲੌਂਗ ਟਰਮ ਆ ਉਹਦੇ ਨਾਲ ਹੀ ਅਗਲੇ ਜਿਹੜਾ ਨੁਕਸਾਨ ਹੋ ਗਿਆ ਆਪਣੇ ਬਾਗ 15 15 ਸਾਲ ਦੇ 7 7 ਸਾਲ ਦੇ 20 20 ਸਾਲ ਦੇ ਉਹ ਜੜਕੀ ਫਸਲਾਂ ਨਹੀਂ ਹੋ ਰੀਆਂ ਅੱਗੇ ਉਹਦੇ ਲਈ ਇੱਕ ਸਕੀਮ ਨਵਾੜ ਦਿੱਤੀ ਸੀ ਜਿਹਦੇ ਵਿੱਚ ਸੰਦੀਪ ਜੀ ਨੇ ਵੰਦਨਾ ਇਹਨਾਂ ਸਾਰਿਆਂ ਕੋਸ਼ਿਸ਼ ਕੀਤੀ ਸੀ ਵੀ ਅਸੀਂ ਪਿੰਡ ਲੈ ਕੇ ਪਰ ਪੰਜਾਬ ਸਰਕਾਰ ਨੇ ਉਹ ਸਿਰਫ ਜਲਾਲਾਬਾਦ ਦੇ ਕੁਝ ਪਿੰਡਾਂ ਤੋਂ ਬਾਅਦ ਉਹ ਕਿਸੇ ਨੂੰ ਨਹੀਂ ਦਿੱਤੀ ਹਜੇ ਉਹ ਕੇਂਦਰ ਦੀ ਸੀ ਪਰ ਹੁਣ ਅੱਗੇ ਅਸੀਂ ਆ ਸਾਰੇ ਪਿੰਡ ਮੈਂ ਦੇਖ ਲਈ ਪਤਾ ਲੈ ਲੈ ਵੀ ਕਿਹੜੇ ਕਿਹੜੇ ਪਿੰਡ ਨੇ ਉਹ ਸਾਰਿਆਂ ਦੇ ਲਈ ਲੌਂਗ ਟਰਮ ਜਿਹੜੀ ਸਕੀਮ ਆ ਉਹ ਨਿਵਾੜ ਤੋਂ ਬਣੇ ਚਾਹੇ ਐਗਰੀਕਲਚਰ ਮਿਨਿਸਟਰੀ ਤੋਂ ਬਣੇ ਰੂਰਲ ਡਿਵੈਲਪਮੈਂਟ ਤੋਂ ਚਾਹੇ ਜਲ ਸ਼ਕਤੀ ਤੋਂ ਬਣ ਉਹਦਾ ਹੱਲ ਸੈਂਟੀਫਿਕ ਤੌਰ ਤੇ ਚਾਹੀਓ ਸੇਮ ਨਾਲ ਆ ਇੱਕ ਚੀਜ਼ ਕਿਸ ਤਰੀਕੇ ਨਾਲ ਪਾਈ ਪਾਉਣੇ ਆ ਜਾਂ ਅੱਜਕੱਲ بڑا ਕੁਝ ਹੋ ਗਿਆ ਜਿਹਦੇ ਨਾਲ ਅੱਜ ਆਧੁਨਿਕ ਸਾਇੰਸ ਦੇ ਨਾਲ ਅੱਜ ਬੜਾ ਕੁਝ ਕੀਤਾ ਜਾ ਸਕਦਾ ਜਿਹੜਾ ਕਿ ਅਸੀਂ ਆਉਣ ਵਾਲੇ ਮਹੀਨੇ ਚੋ ਸੈਂਟਰ ਤੋਂ ਟੀਮਾਂ ਭੇਜ ਕੇ ਉਰੇ ਉਹ ਪ੍ਰੋਜੈਕਟ ਬਣਾਇਆ ਜਾਊਗਾ ਜਿਵੇਂ ਪਹਿਲਾਂ ਲੰਬੀ ਚੋਂ ਉਧਰਲੇ ਪਾਸੇ ਬਾਦਲ ਸਾਹਿਬ ਨੇ ਆਪਣਾ ਜਿਵੇਂ ਦੱਸਿਆ ਸ੍ਰੀਮ ਜੀ ਨੇ ਕੀਤਾ ਸੀ ਉਹਦੇ ਲਈ ਜਿੰਨਾ ਵੀ ਪੈਸਾ ਲੱਗੇਗਾ ਉਹ ਕੇਂਦਰ ਸਰਕਾਰ ਲਾਊਗੀ ਇੱਕ ਤਾਂ ਇਹ ਗੱਲ ਹੋ ਗਈ ਲੌਂਗ ਟਰਮ ਜਿਹੜਾ ਵੀ ਪਾਣੀ ਜਦੋਂ ਥੱਲੇੋਂ ਉੱਤੇ ਆ ਗਿਆ ਹੁਣ ਕੀ ਕਰੀਏ ਇਹਨੂੰ ਤਾਂ ਕਿੱਤੇ ਤਾਂ ਕੱਢਣਾ ਪਏਗਾ ਜਿਹੜੀ ਕੀ ਇਹ ਗੱਲ ਕੀਤੀ ਜਿਹੜੀ ਅਨੀਤ ਸਾਹਿਬ ਹੁਣ ਦੂਜੀ ਗੱਲ ਇਹ ਅਭੀ ਹੁਣ ਇੱਕਦਮ ਜਿਹੜੀਆਂ ਅੱਜ ਸਰੂਰਤਾਂ ਨੇ ਜਿਹੜੇ ਅੱਜ ਹਾਲਾਤ ਹੋਏ ਪਏ ਆ ਸਾਡੇ ਵੀ ਕਿਸ ਤਰੀਕੇ ਨਾਲ ਗਰੀਬ ਆਦਮੀ ਨੇ ਰੋਟੀ ਖਾਣੀ ਹੈ ਕਿਸ ਤਰੀਕੇ ਨਾਲ ਆਪਣੇ ਜਿਹੜੇ ਮਕਾਨ ਟੁੱਟ ਗਏ ਉਹਨਾਂ ਦਾ ਕੀ ਕਰਨਾ ਹੈ ਦੂਜੀਆਂ ਫਸਲਾਂ ਤਬਾਹ ਹੋ ਗਈਆਂ ਬਾਗ ਤਬਾਹ ਹੋ ਗਏ ਉਹਨਾਂ ਦਾ ਕੀ ਜਿੱਥੇ ਤੱਕ ਪੰਜਾਬ ਸਰਕਾਰ ਦੀ ਗੱਲ ਆ ਉਹਨਾਂ ਨੇ ਟੋਟਲ ਪੈਸਾ ਮੰਗਿਆ ਫਸਲ ਲਈ 1800 58 ਕਰੋੜ ਕਿੰਨਾ ਮੰਗਿਓ ਤਾਰਸ 1800 58 ਕਰੋੜ ਰੁਪਈਆ ਉਹਨਾਂ ਨੇ ਫਸਲ ਲਈ ਮੰਗਿਆ ਜਿਹੜਾ ਕਿ ਜਦੋਂ ਪ੍ਰਾਈਮ ਮਿਨਿਸਟਰ ਆਏ ਸੀ ਅਸੀਂ ਬੈਠੇ ਸੀ ਉੱਥੇ ਚੀਫ ਸਕੱਟਰੀ ਨੇ ਦੱਸਿਆ ਉਹਦੇ ਵਿੱਚ ਝੋਨਾ ਸੀ ਉਹਦੇ ਵਿੱਚ ਕਾਟਨ ਸੀ ਉਹਦੇ ਵਿੱਚ ਬੱਕੀ ਸੀ ਉਹਦੇ ਵਿੱਚ ਗੰਨਾ ਸੀ ਪਰ ਉਹਦੇ ਵਿੱਚ ਬਾਗ ਨਹੀਂ ਸੀ ਨਾ ਉਹਦੇ ਵਿੱਚ ਕਿਸੇ ਗਰੀਬ ਲਈ ਜਿਹੜਾ ਦਿਹਾੜੀ ਕਰਦਾ ਕੰਮ ਕਰਦਾ ਖੇਤ ਮਜ਼ਦੂਰਾ ਉਹਦੇ ਲਈ ਕੋਈ ਵੀ ਉਹਨਾਂ ਨੇ ਪੈਸਾ ਨਹੀਂ ਮੰਗਿਆ ਉਹਦੇ ਵਿੱਚ ਜਿਹੜਾ ਮੰਗਿਆ ਉਹਨਾਂ ਨੇ 1858 1600 ਕਰੋੜ ਉਸੇ ਵੇਲੇ ਦੇ ਦਿੱਤਾ ਪ੍ਰਧਾਨ ਮੰਤਰੀ ਜੀ ਨੇ 1600 ਕਰੋੜ ਉਹਨਾਂ ਨੇ 71000 ਉਦੋਂ ਪ੍ਰਧਾਨ ਮੰਤਰੀ ਜੀ ਨੂੰ ਕਿਹਾ ਵੀ 71 71000 ਰੁਪਈਆ ਮਗਰ ਅਸੀਂ ਏਕੜ ਦੇ ਦੇਣਾ ਚਾਹੁੰਦੇ ਆ ਉਹਨਾਂ ਨੇ 1858 ਆਖਿਆ 1600 ਦੇਤਾ ਜਿੰਨੀ ਉਹਨਾਂ ਨੇ ਜ਼ਮੀਨ ਦਿੱਤੀ 12000 ਕਰੋੜ ਰੁਪਇਆ ਜਿਹਦਾ ਰੌਲਾ ਪੈ ਰਿਹਾ ਉਹ ਪਹਿਲਾਂ ਪਿਆਸੀ ਉਹ ਖਾ ਗਏ ਕੀ ਕਰਗੇ ਚਲੋ ਉਹ ਤਾਂ ਹੁਣ ਸਭ ਨੂੰ ਕਲੀਅਰ ਹੋ ਗਿਆ ਮੰਨ ਕੇ ਵੀ 12000 ਕਰੋੜ ਰੁਪਇਆ ਸੀ ਭਾਈ ਸੀਗਾ ਤੇ ਖਾ ਗਏ ਹੁਣ 1600 ਦੇ ਤਾਂ ਉਹ ਤੋਂ ਬਾਅਦ ਤੁਸੀਂ ਸੀਐਮ ਦੀ ਵੀ ਗੱਲ ਸੁਣੀ ਹੋਣੀ ਹੈ ਸੀਐਮ ਨੇ ਕਿਹਾ ਵੀ 30 ਦਿਨਾਂ ਅਸੀਂ ਗਦਾਰੀ ਕਰਕੇ ਜਿੰਨੀ ਫਸਲ ਦਾ ਨੁਕਸਾਨ ਹੋਇਆ ਜਿੰਨੇ ਘਰ ਟੁੱਟੇ ਉੱਤੀ ਜੀ ਗੱਲ ਕਿੰਨੀਆਂ ਡੈਥਸ ਹੋਈਆਂ ਕਿੰਨਾ ਮਾਲ ਡੰਗਰ ਦਾ ਨੁਕਸਾਨ ਹੋਇਆ ਉਹ ਅਸੀਂ 30 ਦਿਨ ਦੇ ਅੰਦਰ ਅਸੈਸਮੈਂਟ ਕਰਾਂਗੇ ਸੈਂਟਰ ਦੀਆਂ ਟੀਮਾਂ ਵੀ ਆ ਗਈਆਂ ਅਸੀਂ ਵੀ ਫਿਰ ਰਹੇ ਹਾਂ ਉਹ ਜਦੋਂ ਵੀ ਤੁਹਾਡੇ ਪਿੰਡ ਦਾ ਜਿਵੇਂ ਤੁਸੀਂ ਕਿਹਾ ਹਜ਼ਾਰ ਕਿਲੇ ਹਜ਼ਾਰ ਕਿਲੇ ਦਾ ਜਦੋਂ ਪਟਵਾਰੀ ਸੀਲਦਾਰ ਐਸ ਡੀ ਐਮ ਡੀ ਸੀ ਚੀਫ ਸਕੱਟਰੀ ਤੱਕ ਭੇਜ ਦੇਗਾ ਰੈਵਨਿਊ ਮਹਿਕਮੇ ਤੱਕ ਉਦੋਂ ਬਾਅਦ ਉਹ ਦਿੱਲੀ ਪਹੁੰਚ ਜੇ ਉਹਦਾ ਜਿੰਨਾ ਵੀ ਪੈਸਾ ਹੈ ਉਦੋਂ ਸੈਂਟਰ ਗਵਰਨਮੈਂਟ ਹੈ ਜਿਹੜੀ ਲੋਕਾਂ ਦੀ ਇਹ ਡਿਮਾਂਡ ਬਹੁਤ ਤਾਂ ਵੀ ਸਾਡੇ ਸਿੱਦੇ ਖਾਤਿਆਂ ਚ ਪਾਈ ਜੋ ਜਿੰਨੇ 12000 ਕਰੋੜ ਰੁਪਏ ਖਾਧਾ ਉਹਨਾਂ ਨੇ ਕੀ ਪਤਾ ਉਹ ਵੀ ਖਾ ਜਾਣ ਪਿਛਲੀ 23 ਦਾ ਵੀ ਖਾ ਗਏ ਜਿਹਨੂੰ ਮਿਲਿਆ ਠੀਕ ਆ ਪਰ ਹੁਣ ਉਹਨਾਂ ਨੇ ਕੀ ਕਿਹਾ ਲੈ ਤਾਂ 1600 ਕਰੋੜ ਰੁਪਏ ਲਿਆ ਓਦੋਂ ਬਾਅਦ ਵੀ ਹੁਣ ਮੰਗਣਗੇ ਉਹਨਾਂ ਨੇ ਕੀ ਕਿਹਾ ਕਿੰਨਾ ਦੇਣਾ ਹੈ ਅਸੀਂ ਈਲੇ ਮਗਰ 20000 ਤੱਕ ਇਹ ਮੇਰੀ ਗੱਲ ਬੜੇ ਧਿਆਨ ਨਾਲ ਸੁਣਿਓ ਮੈਂ ਤੇ ਸਦੀਪ ਜੀ ਸਾਰੇ ਅਸੀਂ ਉਹਨਾਂ ਨੇ ਕਿਹਾ 20000 ਤੱਕ 20000 ਤੁਸੀਂ ਚੀਮਾ ਸਾਹਿਬ ਦੀ ਦੁਆਰਾ ਭਗਵੰਤ ਮਾਨ ਨੇ ਹਸਪਤਾਲ ਨੂੰ ਕਿਹਾ ਤਾਂ 20000 ਪਰ ਜਿਹਨੇ ਫਾਈਨਾਂਸ ਮਿਨਿਸਟਰ ਨੇ ਉਦੋਂ ਹੀ ਪ੍ਰੈਸ ਕਾਨਫਰੰਸ ਕੀਤੀ ਉਹਨੇ 20000 ਕਰਤੀਆ ਉਹਨਾਂ ਨੇ ਕਿੰਨਾ ਦੇਣਾ ਹੈ 5000 ਉਹਨਾਂ ਨੇ ਦੇਣਾ 10000 ਕਿਸੇ ਦੀ 25% ਖਰਾਬਾ ਇਸ ਦਾ 75% ਖਰਾਬਾ ਉਦੋਂ ਮਤ ਉਹਨਾਂ ਨੇ ਵਧਾਉਣਾ ਨਹੀਂ ਇਸ ਕਰਕੇ 20000 ਵੀ ਉਹਨਾਂ ਨੇ ਕਿਸੇ ਨੂੰ ਨਹੀਂ ਦੇਣਾ ਉਹਨਾਂ ਨੇ 5 ਤੇ 10 12 ਇਹ ਰੇਸ਼ਿਓ ਰੱਖਣੀ ਆ ਜੇ ਕਿਸੇ 2 ਕੀਲੇ ਉਹਨੂੰ 20000 ਮਿਲ ਜੂਗਾ 25 ਮਿਲ ਜੂਗਾ ਇਸੇ ਤਰੀਕੇ ਨਾਲ ਜੇ ਕਿਸੇ ਕੋਲ 5 10 ਨੇ ਉਹਨੂੰ 50000 ਦੇ। 600 ਰੁਪਏ ਕਿੱਥੋਂ ਆਏ ਜੀ ਪਹਿਲਾਂ ਨਹੀਂ ਆ ਪਹਿਲਾਂ ਬਿਲਕੁਲ ਆਏ ਨਹੀਂ। ਚਲੋ ਉਹ ਮੈਂ ਉਹ ਮੈਂ ਮੰਨਦਾ ਗਲਤੀਆਂ ਹੋ ਜਾਂਦੀਆਂ ਆ ਬਸ ਇੱਕ ਕੋਈ ਅਫਸਰ ਕਰ ਦਿੰਦੀ ਆ। ਹੁਣ ਉਹਦੇ ਵਿੱਚ ਬਾਗਬਾਨੀ ਦਾ ਪੈਸਾ ਪਾਉਣਾ ਠੀਕ ਕਰਨਾ ਉਹ ਸਾਡਾ ਕੰਮ ਆ ਇੱਕ ਅਸੀਂ ਇਹ ਗੱਲ ਕਰਮ ਭਾਈ ਬਾਗ ਦਾ ਪੈਸਾ ਭੇਜ ਦੱਸੋ ਭੇਜੋ ਅਸੀਂ ਨਵਾ ਹੁਣ ਜਿੰਨਾ ਪਟਵਾਰੀ ਸਭ ਜਿੰਨਾ ਜੀ ਜਿੰਨਿਆਂ ਦਾ ਵੀ ਘਰ ਟੁੱਟੇ ਆ ਉਹਨਾਂ ਦੇ ਰਿਕਾਰਡ ਕਰਾਓ ਚ ਦਰਜ ਕਰਵਾਓ ਕਿਉਂਕਿ ਉਹ ਵੀ ਸੈਂਟਰ ਦੀਆਂ ਸਕੀਮਾਂ ਚ ਉਹ ਪੈਸਾ ਪ੍ਰਧਾਨ ਮੰਤਰੀ ਜੀ ਨਾਲ ਕਿਹਾ ਹੈ ਵੀ ਸਾਰੇ ਸਕੀਮਾਂ ਚ ਅਸੀਂ ਪੈਸਾ ਪਾਵਾਂਗੇ ਹੁਣ ਜਿੰਨੇ ਦੇ ਵੀ ਘਰ ਟੁੱਟੇ ਆ ਉਹਦੇ ਵਿੱਚ ਪੈਸਾ ਉਹ ਤੋਂ ਬਾਅਦ ਮਨਰੇਗਾ ਦੇ ਦਿਨ ਵਧਾਏ ਜਾਣਗੇ ਹੋਰ ਉਹ ਚ ਪੈਸਾ ਆਊ ਉਸੇ ਤਰੀਕੇ ਨਾਲ ਜਿਹੜੇ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ ਨਹੀਂ ਉਹ ਅਸੀਂ ਕਿਹਾ ਵੀ ਉਹ ਚ ਹੀ ਇਹ ਕਹੀ ਗਈ ਹੈ ਗੱਲ ਜਿਹੜੀ ਸਿਰੇ ਚੜਦੀ ਉਹ ਚ ਵੀ ਉਹਦੇ ਵਿੱਚ ਹੀ ਇਕੱਠੇ ਤੁਸੀਂ ਪੈਸੇ ਆ ਜਿਹੜੇ ਹੋਰ ਸਾਥ ਦੋਲ ਸਾਥ ਦੇ ਪਾ ਦੋ ਇਹਦਾ ਇਹਦਾ ਵੀ ਫਾਇਦਾ ਹੋ ਜਾਏ ਇਕੱਠੀਆਂ ਕਿਸ਼ਕਾਂ ਜਿਹੜੀਆਂ ਪਾ ਦੋ ਜਿਹੜੇ ਖਾਤੇ ਨੇ ਉਹਨਾਂ ਨੂੰ ਠੀਕ ਕਰਨਾ ਵੀ ਕੰਮ ਆ ਕੰਪ ਲੱਗਣਗੇ ਉਹ ਤੋਂ ਬਾਅਦ ਜਿੱਦੇ ਪੈਸੇ ਏ ਮੰਗੇ ਜਾਣਗੇ ਉਹ ਵੀ ਸੈਂਟਰ ਸਰਕਾਰ ਦਊਗੀ ਕਿਉਂਕਿ ਇਸ ਵੇਲੇ ਯਾਰ ਇੱਕ ਗੱਲ ਸੁਣ ਆ ਤੁਹਾਡੇ ਦਾ ਕਿੰਨਾ ਹਰਿਆਣਾ ਪੈਂਦਾ ਜੀ ਉਰੇ ਕਿੰਨੇ ਕਿਲੋਮੀਟਰ ਹੋਊਗਾ ਕਿਸੇ ਪਾਸੇ ਤੀਬ ਨਹੀਂ ਹੋਣਾ ਇਹ ਕਹਿੰਦਾ ਕਿਸਾਨ ਐਜੂਕੇਸ਼ਨ ਹੋਇਆ ਹੋਇਆ ਨਾ ਤੇ ਉਹਦੇ ਵਿੱਚ ਕਿਸਾਨ ਪੰਜਾਬ ਦੇ ਵੀ ਸੀ ਤੇ ਨਾਲ ਕੌਣ ਸੀ ਹਰਿਆਣੇ ਦੇ ਵੀ ਸੀ ਉਹ ਚਲੋ ਐਮਐਸਪੀ ਦੀ ਲੜਾਈ ਸੀ ਉਹ ਐਮਐਸਪੀ ਦਾ ਪਰ ਉਹ ਕਿੰਨੇ ਸਿਆਣੇ ਆ ਰਾਜਸਥਾਨ ਦੇ ਕਿਸਾਨ ਤੇ ਹਰਿਆਣੇ ਦੇ ਕਿਸਾਨ ਉਹ ਲੜਾਈ ਵੀ ਲੜਦੇ ਆ ਤੇ ਜਦੋਂ ਵੋਟਾਂ ਦੀ ਗੱਲ ਆਉਂਦੀ ਆ ਕਿਹਨੂੰ ਪਾਉਂਦੇ ਆ ਉਹ ਬੀਜੇਪੀ ਦੀ ਸਰਕਾਰ ਤਿੰਨ ਵਾਰ ਹਰਿਆਣੇ ਚ ਰਾਜਸਥਾਨ ਯੂਪੀ ਚ ਮੱਧਿਆ ਪ੍ਰਦੇਸ਼ ਗੁਜਰਾਤ ਚ ਓਡੀਸਾ ਚ ਗੋਆ ਚ ਮਹਾਰਾਸ਼ਟਰ ਚ ਉਹ ਸਾਰੇ ਸਵਾਦ ਨਿਆਰੇ ਲੈਂਦੇ ਆ ਮੋਦੀ ਜੀ ਜੋ ਪੈਸਿਆਂ ਦੇ ਕਿਉਂਕਿ ਐਡੇ ਵੱਡੇ ਭੰਡਾਰ ਆ ਤੇ ਰਹਿ ਜੰਨੇ ਕੌਣ ਕੱਲਾ ਆਪਾਂ 29 ਤੱਕ ਫੇਰ ਮੋਦੀ ਜੀ ਨੇ ਜੇ ਡਬਲਿੰਗ ਦਾ ਅੱਜ ਜੇ ਸਰਕਾਰ ਬਣੀ ਹੁੰਦੀ ਆ ਨਾ ਭੰਡ ਦੀ ਸਰਕਾਰ ਹੁੰਦੀ ਅੱਜ ਸਾਨੂੰ ਆ ਦਿਨ ਦੇਖਣੇ ਪੈਂਦੇ ਨਹੀਂ ਅੱਜ ਇਹ ਜਿਹੜਾ ਭੈਣ ਮੇਰੀ ਕਹਿ ਰਹੀ ਆ ਯੂਰੇ ਅਫਸਰ ਨਾ ਆਇਆ ਹੋਵੇ ਨਾ ਇਹਨਾਂ ਨੂੰ ਲਾਈਨ ਤੇ ਤਿਰੰਗੂਰੇ ਖੜੇ ਹੁੰਦੇ ਇਹਨਾਂ ਦੀ ਮਜਾਲ ਕੀ ਸੀ ਅਸੀਂ ਵੀ ਲੋਕ ਪੁਰਾਣੇ ਆ ਆ ਜਾਖੜ ਸਾਹਿਬ ਦਾ ਪਰਿਵਾਰ ਬੈਠਾ ਏ ਮੈਂ ਸਰਦਾਰ ਗੈਂਦ ਸਿੰਘ ਦਾ ਪੋਤਾ ਖੜਾ ਸਾਨੂੰ ਪਤਾ ਇਹਨਾਂ ਨੂੰ ਕਿਵੇਂ ਤੀਰ ਅਲਕੇ ਸਿੱਧੇ ਕਰਨਾ ਕੰਮ ਕਰਨਾ ਹੈ ਇਸ ਕਰਕੇ ਐਸੇ ਕਰਕੇ ਅਸੀਂ ਲੋਕ ਬੀਜੇਪੀ ਚ ਗਏ ਆ ਉੱਥੇ ਵੀ ਐਮਪੀ ਬਣਦੇ ਸੀ ਐਮਐਲਏ ਤਾਂ ਹੁਣ ਵੀ ਕਾਂਗਰਸ ਚ ਬਣੇ ਹੋਏ ਸੀ ਪਰ ਲੋਕਾਂ ਦਾ ਕੀ ਕਰੀਏ ਲੋਕਾਂ ਨੂੰ ਕਿਵੇਂ ਪੰਜਾਬ ਦੇਆਂ ਨੂੰ ਫਾਇਦਾ ਕਰੀਏ ਹੁਣ ਮੈਂ ਕਈ ਵਾਰ ਮਜ਼ਾਕ ਚ ਕਹਿੰਦਾ ਹੁਣ ਮੈਂ ਇਲੈਕਸ਼ਨ ਹਾਰ ਗਿਆ ਜੇ ਮੈਂ ਕਾਂਗਰਸ ਚ ਜਿੱਤ ਜਿੱਤਦਾ ਵੀ ਤਾਂ ਕੀ ਬਣਦਾ ਐਮਪੀ ਹਣੀ ਹੁਣ ਮੈਂ ਇਲੈਕਸ਼ਨ ਹਾਰ ਗਿਆ ਹਾਰ ਕੇ ਵੀ ਕੀ ਬਣੇ ਹੋਏ ਆਂ ਮંત્રી ਫਿਰ ਤੁਨੂੰ ਵੀ ਮੈਂ ਇਹੀ ਬਾਰ ਬਾਰ ਕਹਿੰਨਾ ਭਾਈ ਬੀਜੇਪੀ ਦੇ ਨਾਲ ਆਪਾਂ ਜੇ ਜਾਵਾਂਗੇ ਬੀਜੇਪੀ ਨਾਲ ਜਾਵਾਂਗੇ ਉੱਥੇ ਫਾਇਦਾ ਹੀ ਫਾਇਦਾ ਘਾਟੇ ਵਾਲਾ ਸੌਦਾ ਕੋਈ ਹੈ ਨਹੀਂ ਇਹਨਾਂ ਦਾ ਕੀ ਕਰੋਗੇ ਇਹਨਾਂ ਦਾ ਕੀ ਕਰੋਗੇ ਇਤੋਂ ਮੁਸੀਬਤ ਪੈ ਗਈ ਹੈ ਹਸਪਤਾਲ ਦਾਖਲ ਹੋ ਜਾਣਗੇ ਰੱਬ ਨਾ ਕਰੇ ਕਿਸੇ ਮੈਂ ਜਲਾਲਾਬਾਦ ਵਾਲਿਆਂ ਨੂੰ ਗੱਲ ਕਹਿ ਕੇ ਆਇਆ ਸੰਦੀਪ ਜੀ ਕਹਿੰਦੇ ਕਹਿਣੀ ਨਹੀਂ ਇਹ ਅਲਾਵਾਦ ਵਾਲੇ ਨੂੰ ਕਹਿ ਕੇ ਆਏ ਐ ਐਮਐਸੀਐਮ ਸਾਹਿਬ ਨੇ ਐਕਸ਼ਨ ਕਿਹਾ ਤੁਸੀਂ ਇਹਨੂੰ ਪਤਾ ਲੱਗ ਗਈ ਕਿ ਉਹ ਮੈਂ ਕਿਹਾ ਇਧਰੋਂ ਖੇਦਿਆ ਕਰੋ ਕਾਨੂੰ ਮਾੜੀ ਕੰਮ ਬਿਮਾਰੀ ਚਲੋ ਪਰ ਗੱਲ ਇਹ ਆ ਉਹ ਚੀਮਿਸਟ ਉਹ ਆਮ ਆਦਮੀ ਹੰਡਰ ਤੇ ਸੀ ਕਿ ਜਿਵੇਂ ਅਧਰ ਸਰਕਾਰ ਵੀ ਸੀ ਉਹਨਾਂ ਚਿਰ ਉਹ ਟੀਚਰਾਂ ਕਰਦੇ ਸੀ ਉਹਨਾਂ ਚਿਰ ਸਾਨੂੰ ਸਵਾਲ ਕਰਦੇ ਸੀ ਖੜਾ ਸੁਆਦ ਆਉਂਦਾ ਸੀ ਤਾੜੀਆਂ ਵੱਜਦੀਆਂ ਸੀ ਕਿਉਂਕਿ ਜ਼ਿੰਮੇਵਾਰੀ ਪਈ ਨਹੀਂ ਸੀ ਜਦੋਂ ਜ਼ਿੰਮੇਵਾਰੀ ਪਈ ਹੁਣ ਪੰਜਾਲੀ ਪਈ ਤੁਸੀਂ ਲੱਖਾਂ ਦੀਆਂ ਗੱਲਾਂ ਭਾਲਦੇ ਹੋ ਕੀ ਮਾਮਾ ਭੈਣਾਂ ਨੂੰ ਵਾਦਾ ਕੀਤਾ ਸੀ ਜਿਹੜਾ ਬੰਦਾ ਹਜ਼ਾਰ ਨਹੀਂ ਦੇ ਸਕਿਆ ਹਜ਼ਾਰ ਤੁਸੀਂ ਭਾਲਦੇ ਹੋ ਤੁਹਾਨੂੰ 20-20 ਹਜ਼ਾਰ 50-50 ਹਜ਼ਾਰ ਦੇ ਦੋ ਤੁਸੀਂ ਆਪਸ ਅੰਦਾਜ਼ਾ ਲਾ ਲਓ ਜਿਹੜਾ ਹਜ਼ਾਰ ਨਹੀਂ ਦੇ ਸਕਿਆ ਉਹ ਆਪਾਂ ਨੂੰ ਨੁਕਸਾਨ ਦੇ ਦੋ ਫਸਲਾਂ ਦਾ ਮੈਂ ਕੋਈ ਬਾੜੀ ਸਿਆਸੀ ਗੱਲ ਚਲੋ ਕਰਨੀ ਨਹੀਂ ਇਹ ਕਹਿਣ ਨੂੰ ਬੜਾ ਕੁਸ਼ ਰੋਜ਼ ਅਸੀਂ ਉਧਰ ਰਾਹੁਲ ਗਾਂਧੀ ਜੀ ਨੇ ਹੁਣ ਆ ਗਏ ਉਹ ਕਹਿੰਦੇ ਮੇਰੇ ਪਾ ਕਾਂਗਰਸ ਚ ਮੈਨੂੰ ਪਤਾ ਤਿੰਨ ਤਰ੍ਹਾਂ ਦੇ ਘੋੜੇ ਆ ਕਾਂਗਰਸ ਦੇ ਨੰਗੜੇ ਵੀ ਨੇ ਵਿਆਹ ਵਾਲੇ ਵੀ ਨੇ ਰੇਸ ਵਾਲੇ ਵੀ ਕਿਹਾ ਨਾ ਜਿਹੜੇ ਅੱਜ ਰਾਹੁਲ ਗਾਂਧੀ ਜੀ ਜਦੋਂ ਪਾਣੀ ਵੀ ਸੁੱਕ ਗਿਆ ਬ੍ਰਾਂਚ ਅੰਸੂ ਵੀ ਸੁੱਕ ਗਏ ਹੁਣ ਆ ਗਏ ਔਰ ਕਿਹੜੇ ਦੇਸ਼ ਗਏ ਸੀ ਸੈਰ ਕਰਨ ਮਲੇਸ਼ੀਆ ਉਧਰ ਵਾਈਸ ਪ੍ਰੈਜ਼ੀਡੈਂਟ ਨੂੰ ਖੜੇ ਕਰਕੇ 25 ਵੋਟਾਂ ਕਾਂਗਰਸ ਦੀਆਂ ਹੀ ਪੈ ਗਈਆਂ ਨੀ ਜੀਪੀ ਆਪ ਦੀਆਂ ਵੀ ਗਈਆਂ ਇਸ ਕਰਕੇ ਮੇਰਾ ਕਹਿਣ ਦਾ ਇਹ ਵੀ ਇਹ ਤਾਂ ਉਹ ਨੇ ਜਿਨ੍ਹਾਂ ਨੇ ਮੋਦੀ ਇੱਕ ਜਿਹੜਾ ਮੌਕੇ ਤੇ ਖੜਦਾ ਐਮੀ ਨਹੀਂ ਅ ਡ੍ਰੰਪ ਵੱਡੇ ਵੱਡੇ ਬਹੁਤ ਵੱਡੇ ਲੀਡਰ ਨੇ ਤਾਕਤਾਂ ਦੁਨੀਆ ਦੀ ਪਰ ਮੋਦੀ ਅੱਕੜ ਤੇ ਨਹੀਂ ਹੋ ਉਹ ਨੇ ਡ੍ਰੰਪ ਦਾ ਚੱਕਦਾ ਵੀ ਮੈਂ ਕਿਸਾਨਾਂ ਦਾ ਨੁਕਸਾਨ ਨਹੀਂ ਹੋਣ ਦੇਣਾ ਕਹਿੰਦਾ ਮੇਰਾ ਸਾਤੋਂ ਦੁੱਧ ਲਓ ਸਾਤੋਂ ਫਸਲਾਂ ਸਾਤੋਂ ਲਓ ਕਹਿੰਦਾ ਨਾ ਇਸ ਕਰਕੇ ਯਕੀਨ ਰੱਖਿਓ ਵਿਸ਼ਵਾਸ ਰੱਖਿਓ ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਆ ਸਾਡੀ ਸਾਡੀ ਟੀਮ ਬੈਠੀ ਆ ਅਸੀਂ ਤੁਹਾਡੇ ਚ ਹੀ ਰਹਿਣਾ ਹੈ ਇਹਨਾਂ ਨੇ ਤੁਹਾਡੇ ਚ ਹੀ ਰਹਿਣਾ ਕਿਤੇ ਭੱਜ ਨਹੀਂ ਸਕਣਾ ਇਹਨਾਂ ਆਂਗੂ ਨਹੀਂ ਦੀ ਗੱਲਾਂ ਕਰਕੇ ਬੜੇ ਸੋਚ ਸਮਝ ਕੇ ਮੈਂ ਕਹਿ ਰਿਹਾ ਫਿਰ ਲੌਂਗ ਟਰਮ ਪ੍ਰੋਗਰਾਮ ਆ ਜਿਹੜਾ ਇਹਦਾ ਕਿਵੇਂ ਇਹ ਜਿਹੜੀ ਸੇਮ ਆ ਅੱਜ ਮੈਂ ਤੁਹਾਨੂੰ ਦੱਸਾਂ ਪਿਛਲੇ ਪਿੰਡ ਬਜ਼ੁਰਗਾਂ ਦਾ ਦੇਖ ਨਹੀਂ ਹੁੰਦਾ ਵੀ ਯਾਰ ਅਸੀਂ ਪੰਜਾਬ 'ਚ ਖੜੇ ਕੀ ਹਾਲ ਹੋ ਗਿਆ ਇਹ ਤਾਂ ਤੁਸੀਂ ਤੱਕਣੇ ਆਪਣੇ ਮਨ ਕਹਿੜੇ ਕਰਕੇ ਖੜੇ ਹੋ ਜਿਵੇਂ ਆ ਮੇਰਾ ਭਰਾ ਕਿੱਥੇ ਜੀ ਬੋਲਦੇ ਆ ਅਸੀਂ ਨੌਜਵਾਨ ਬੋਲਦਾ ਵਈ ਸਾਡੇ ਕੋਲ ਭਾਈ ਜਮੀਨਾ ਠੇਕੇ ਤੇ ਲਈਆਂ ਨੇ ਵੀ ਸਾਡਾ ਕੀ ਬਣੂਗਾ ਜੇ ਉਹਨਾਂ ਨੇ ਕਿਲਾ ਦੋ ਪਿੰਡ ਆਪਦੇ ਤੇ 10 ਕਿਲੇ ਹੋਰ ਲੈ ਲਏ ਉਹਨਾਂ ਦਾ ਕੀ ਬਣੂਗਾ ਇਸ ਕਰਕੇ ਬਿਲਕੁਲ ਫਿਕਰ ਨਹੀਂ ਕਰਨਾ ਤੁਹਾਡੇ ਲਈ ਪਾਰਟੀ ਵੀ ਖੜੂ ਸੰਪੂਸ਼ ਕਰਾਂਗੇ ਬਾਕੀ ਸੂਬੇ ਦੀਆਂ ਸਰਕਾਰਾਂ ਚੀਫ ਮਿਨਿਸਟਰ ਨੇ ਜਿਹੜੇ 10-10 ਵੀ ਉਹਨਾਂ ਨੂੰ ਵੀ ਉਹਨਾਂ ਦੀਆਂ ਵੀ ਡਿਊਟੀਆਂ ਲੱਗੀਆਂ ਉਹ ਵੀ ਆਪਣੇ ਹੱਥ ਬਦਲ ਕਰਨਗੇ ਹਰ ਤਰ੍ਹਾਂ ਜਦੋਂ ਅਸੀਂ ਬਾਰਡਰਾਂ ਤੇ ਮਰਦੇ ਹਾਂ ਅਸੀਂ ਬਾਰਡਰਾਂ ਤੇ ਸਭ ਕੁਝ ਕਰਦੇ ਹਾਂ ਪੰਜਾਬ ਵਾਲੇ ਸਾਡੇ ਲਈ ਕਿਉਂ ਨਹੀਂ ਆਉਂਦੇ ਤੇ ਮੈਂ ਕੁਝ ਦਿਨਾਂ ਬਾਅਦ ਹੀ ਅਸੀਂ ਦੁਬਾਰਾ ਕਿਉਂਕਿ ਇਸ ਵੇਲੇ ਬਹੁਤ ਹਜੇ ਸਾਰੇ ਤੁਸੀਂ ਬੋਝ ਥੁਲੇ ਕਿਉਂਕਿ ਹਜੇ ਕੁਝ ਨਹੀਂ ਦਿਖਲੇ ਹੁਣ ਪਾਣੀ ਕੱਢਣ ਦੇ ਜਿਹੜੇ ਪ੍ਰਵੰਧ ਨੇ ਉਹਦੇ ਲਈ ਤੁਹਾਨੂੰ ਇਸ ਵੇਲੇ ਮੋਟਰਾਂ ਜਾਂ ਪਾਈ ਜਾਂ ਉਹਦਾ ਕੀ ਹਾਲ ਹੈ ਪਾਈਪ ਲਾਈਨ ਤੇ ਵੀ 80 ਕਿਲੋਮੀਟਰ ਲੱਗੀ ਹੈ ਪਾਣੀ ਚਾਹੀਦਾ ਫਿਰ ਪਾਣੀ ਨਿਕਲ ਜੇ ਫਿਰ ਪਾਣੀ ਨਿਕਲ ਸਕਦਾ ਹੈ ਜੀ ਤੁਹਾਨੂੰ ਅਗਲੀ ਫਸਲ ਦੀ ਕੋਈ ਆਸ ਨਹੀਂ ਅੱਛਾ ਤੁਹਾਨੂੰ ਵੀ ਇੱਥੇ ਪੰਪ ਵੀ ਚਾਹੀਦੇ ਆ ਪਾਈਪ ਵੀ ਚਾਹੀਦੇ ਆ ਫਿਰ ਪਾਣੀ ਨਿਕਲ ਜੀ ਪਾਣੀ ਦੇ ਜੀ 80 ਕਿਲੋਮੀਟਰ ਦੂਰ ਜਾ ਕੇ ਪਾਣੀ ਸਿੱਟਾਂਗੇ ਫਿਰ ਅਸੀਂ ਅਗਲੀ ਫਸਲ ਵੀ ਪਤਾ ਹੈ ਹਜੇ ਤੱਕ ਆਪਾਂ ਕੋਈ ਇੰਤਜ਼ਾਮ ਐਸਾ ਕੀਤਾ ਨਹੀਂ ਸਿਰਫ ਮਹੀਨੇ ਤੋਂ ਕੋਈ ਨਹੀਂ ਆਇਆ ਜੀ ਕੋਈ ਆਇਆ ਹੀ ਨਹੀਂ ਜੇ ਪਾਣੀ अच्छा ਤੁਹਾਨੂੰ ਪਾਈਪ ਤੇ ਪੰਪ ਪਾਈਪ 57 ਕਿਲੋਮੀਟਰ 7 ਕਿਲੋ ਚਲੋ ਅਸੀਂ ਇਹ ਪ੍ਰੋਗਰਾਮ ਬਣਾਵਾਂਗੇ ਕਿਉਂਕਿ ਦਿਨ ਤੁਹਾਡੇ ਕੋਲ ਥੋੜੇ ਹੀ ਆ ਜੇ ਤਾਂ ਕਰ ਸਕੇ ਕਰ ਸਕੇ ਨਹੀਂ ਤਾਂ ਫਿਰ ਉਜੜੀ ਜਾਊ ਸਾਰਾ ਕੁਝ ਤੇ ਇਸ ਕਰਕੇ ਮਾਨ ਸਾਹਿਬ ਅਸੀਂ ਸਾਰੇ ਲੱਗ ਕੇ ਇਹਦੇ ਬਾਰੇ ਸੋਚਦੇ ਆ ਕਿਸ ਤਰੀਕੇ ਨਾਲ ਕਿਸੇ ਸੂਬੇ ਦੀ ਸਰਕਾਰ ਨੂੰ ਕਹਿ ਕਿ ਕਿਉਂਕਿ ਐਡਾ ਬੜਾ ਕੰਮ ਜੇ ਮੈਂ ਇੱਕ ਕਮਾ ਵੀ ਮੈਂ ਫਲਾਨੇ ਦੀ ਡਿਊਟੀ ਲਾਦਾ ਫਲਾਨਾ ਕਰ ਦੂਗਾ ਝੂਠ ਹੋਊਗਾ ਕਿਸ ਤਰੀਕੇ ਨਾਲ ਦੂਜੇ ਸੂਬਿਆਂ ਦੀ ਸਰਕਾਰ ਨਾਲ ਗੱਲ ਕਰਕੇ ਮਦਦ ਕਰਕੇ ਬੇਸ਼ਕ ਚੀਜ਼ਾਂ ਜਿਹੜੀਆਂ ਅਸੀਂ ਵਾਪਸ ਕਰ ਦਾਂਗੇ ਦੁਬਾਰਾ ਪਰ ਪਾਣੀ ਕੱਢਣ ਨੂੰ ਸਾਨੂੰ ਮਿਲਣ ਇਹ ਮੈਂ ਹੁਣ ਰਾਤ ਹੀ ਅਸੀਂ ਇੱਥੋਂ ਮੈਂ ਦਿੱਲੀ ਜਾਊਂਗਾ ਸਵੇਰੇ ਤੇ ਤਾਲਮਿਲ ਕਰਦੇ ਹਾਂ ਦੂਜੀਆਂ ਟੀਮਾਂ ਪਰਮਾਨੈਂਟ ਜਿਹੜਾ ਇਹ ਸਾਡਾ ਪਾਣੀ ਦਾ ਕੰਮ ਜਿਹੜਾ ਮੈਂ ਤੁਹਾਨੂੰ ਕਿਹਾ ਵੀ ਭਾਜਪਾ ਪਾਰਟੀ ਦਾ ਕੱਲ੍ਹ ਨੂੰ ਹੀ ਹੋ ਜਾਏਗਾ ਜਿਹਨੂੰ ਕਿਸੇ ਚੀਜ਼ ਦੀ ਵੀ ਜ਼ਰੂਰਤ ਆ ਅੱਗੇ ਮੱਛਰਦਾਨੀਆਂ ਆ ਅੱਗੇ ਪੱਖੇ ਆ ਅੱਗੇ ਰਜਾਈਆਂ ਆ ਕੰਬਲ ਨੇ ਉਹ ਸਾਰਾ ਕੁਝ ਤਾਂ ਆਕਾ ਕੰਬਲ ਖੜਾ ਇਹਨਾਂ ਨਾਲ ਤਾਂ ਸਾਰੇ ਫਰਕ ਉਹ ਦੇ ਦੂੰਗਾ ਕੋਈ ਕਮੀ ਨਹੀਂ ਗੋਦਾਮ ਭਰੇ ਪਏ ਹਨ ਜਲੰਧਰ ਸਾਰੇ ਚੀ ਮਿਸਟਰਾਂ ਨੇ ਇਹਨਾਂ ਸਮਾਨ ਭੇਜਿਆ ਪਿਆ ਕੋਈ ਕਮੀ ਨਹੀਂ ਤੁਹਾਨੂੰ ਤੁਸੀਂ ਲੈਣ ਵਾਲੇ ਲੈਣ ਵਾਲੇ ਬਣੋ ਕੋਈ ਕਮੀ ਨਹੀਂ ਪਰ ਮੈਨੂੰ ਪਤਾ ਪੰਜਾਬ ਦੇ ਲੋਕ ਇੰਨੇ ਗੈਰਤਮੰਦ ਨੇ ਜੇ ਉਹਨਾਂ ਕੋਲ ਚੀਜ਼ ਹੈਗੀ ਆ ਤਾਂ ਆ ਨਹੀਂ ਜੀ ਹੋ ਕੋਈ ਨਹੀਂ ਲੈ ਤੇ ਇਸ ਕਰਕੇ ਤਿੰਨ ਗੱਲਾਂ ਸਭ ਤੋਂ ਜ਼ਰੂਰੀ ਹੋਈਆਂ ਇੱਕ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਸਾਰੀਆਂ ਉਹ ਚ ਵਾਧਾ ਇੱਕ ਜਿਹੜਾ ਪਰਮਾਨੈਂਟ ਹੱਲ ਜਿਹੜਾ ਸੀਮ ਦਾ ਇੱਕ ਟੈਂਪਰੇਰੀ ਹੱਲ ਜਿਹੜਾ ਹੁਣ ਪਾਣੀ ਕੱਢਣਾ ਉਹਦੇ ਬਾਰੇ ਤੇ ਠੇਕੇਦਾਰਾਂ ਦਾ ਜ਼ਰੂਰੀਆ ਡੀਏਪੀ ਜਿਹੜਾ ਹਾਂ ਇਹ ਬੜੀ ਗੱਲ ਕੀਤੀ ਆ ਬਈ ਆ ਨੋਟ ਕਰੋ ਹਾਂ ਠੇਕੇ ਪੇੜੀ ਆ ਨਾ ਉਹਨਾਂ ਦਾ ਖਿਆਲ ਇਸ ਕੰਮ ਚ ਜਿਹੜਾ ਏ ਕੋਈ ਵੀ ਡੀਏਪੀ ਦੇ ਦਾ ਯੂਰੀਏ ਦੇ ਸਪੈਸ਼ਲ ਟ੍ਰੇਨਾਂ ਦੇ ਰੈਕ ਚਾਹੀ ਉਰੇ ਲੱਗਣ ਆ ਕੇ ਉਹ ਨਵਾਓ ਉਰੇ ਕੋਈ ਕਮੀ ਨਾ ਰਹੇ ਇਹ ਵੀ ਜਿਹੜੀ ਆਪਣੇ ਮਹਿਕਬੇ ਨਾਲ ਫਰਟੀਲਾਈਜ਼ਰ ਬੈਕ ਮੇ ਨਾਲ ਗੱਲ ਕਰਕੇ ਇਹ ਚ ਵੀ ਕਮੀ ਨਾ ਰਹੇ ਕੋਈ ਹੋਰ ਕੀ ਕਹਿਆ ਜੀ ਤੁਸੀਂ ਫਸਲ ਬੀਮਾ ਯੋਨਾ ਸਾਡੇ ਲਾਗੂ ਨਹੀਂ ਹੈ ਉਹ ਵੀ ਉਹ ਵੀ ਉਹ ਵੀ ਉਹਨੂੰ ਵੀ ਲਾਗੂ ਕਰਉਣੀ ਹੈ ਕਿਉਂਕਿ 70% ਜ਼ਿੰਮੇਵਾਰ ਠੇਕੇ ਦੇ ਪੈਸੇ ਵਾਲੀ ਨੂੰ ਹੈ پورسلو جدی نہیں ਹੁੰਦਾ ਹੈ 80% ਇਹ ਤਾਂ ਮੈਨੂੰ ਕਿਸੇ ਕੋਲ 5 ਕਿੱਲੇ ਦੇ ਕੇ ਕਿਸੇ ਕੋਲ 5 ਕਿੱਲੇ ਸਾਰੀ ਜਗ੍ਹਾ ਇਹ ਗੱਲ ਹੋਈ ਆ ਸਾਰੇ ਆ ਕੇ ਦੱਸਣਗੇ ਮੇਰੇ ਕੋਲ ਹਜੇ ਮੈਂ ਐਵੇਂ ਝੂਠ ਬੋਲੂਗਾ ਜੇ ਵੀ ਮੇਰੇ ਕੋਲ ਹੱਲ ਹੋਵੇ ਕੋਈ ਬਈ ਇਹਨੂੰ ਕਿਵੇਂ ਕਰੀਏ ਉਹ ਹਜੇ ਮੇਰੇ ਦਿਮਾਗ 'ਚ ਵੀ ਕੋਈ ਇਹ ਗੱਲ ਆ ਨਹੀਂ ਰਹੀ ਵੀ ਕਿਵੇਂ ਹੋਊਗਾ ਤੁਹਾਡੇ ਦੀ ਗੁਜਾਰਿਸ਼ ਕੀਤੀ ਆ ਜੀ ਤੁਹਾਨੂੰ ਜਿਵੇਂ ਮਸਲਾ ਕਿਵੇਂ ਵੀ ਨਹੀਂ ਕਰਨਾ ਤਾਂ ਪਊਗਾ ਇਹ ਜੋ ਤੁਸੀਂ ਕਹਿ ਰਹੇ ਹੋ